ਅੱਜ ਅਸੀਂ ਸਰਕਾਰੀ ਪ੍ਰਾਇਮਰੀ ਸਕੂਲ ਰਣਸੀਂਹ ਕਲਾਂ ਦੇ ਵਿੱਚ ਆਏ ਹਾਂ। ਸਿੱਖਿਆ ਕ੍ਰਾਂਤੀ ਤਹਿਤ ਇੱਥੇ ਸਮਾਗਮ ਕੀਤਾ ਗਿਆ। ਅ, ਸਕੂਲ ਦੇ ਵਿੱਚ ਲੰਬੇ ਸਮੇਂ ਤੋਂ ਚਾਰ ਦੀਵਾਰੀ ਦੀ ਘਾਟ ਸੀ। ਅਵਾਰਾ ਪਸ਼ੂ, ਅਵਾਰਾ ਕੁੱਤੇ ਅਕਸਰ ਆ ਜਾਂਦੇ ਸੀ ਤੇ ਇਸ ਘਾਟ ਨੂੰ ਅਸੀਂ ਪੂਰਾ ਕੀਤਾ। ਇੱਥੇ ਅਸੀਂ ਤਕਰੀਬਨ ਲਗਭਗ ਸਾਢੇ ਸੱਤ ਤੋਂ ਅੱਠ ਲੱਖ ਰੁਪਏ ਦੀ ਗ੍ਰਾਂਟ ਦੇ ਕੇ ਅ, ਚਾਰ ਦੀਵਾਰੀ ਬਣਾਈ ਆ ਔਰ ਇਸ ਤੋਂ ਇਲਾਵਾ ਹੋਰ ਵੀ ਅ, ਕੁਝ ਰੂਮਸ ਨੇ ਜਿਹੜੇ ਬਣਾਉਣ ਵਾਲੇ ਨੇ, ਕੁਝ ਹੋਰ ਡਿਮਾਂਡਸ ਨੇ ਅ, ਸਕੂਲ ਦੀਆਂ, ਅਸੀਂ ਉਹ ਵੀ ਪੂਰੀਆਂ ਕਰਾਂਗੇ। ਮੈਂ ਇਸ ਮੰਚ ਤੋਂ ਅ, ਬੋਲ ਕੇ ਸਕੂਲ ਦੇ ਹੈ- ਮੁੱਖ ਅਧਿਆਪਕਾਂ ਨੂੰ ਅ, ਕਹਿ ਦਿੱਤਾ ਕਿ ਉਹ ਸਾਨੂੰ ਲਿਖ ਕੇ ਦੇਣ ਜੋ ਜੋ ਉਹਨਾਂ ਦੀ ਡਿਮਾਂਡ ਨੇ, ਕੋਈ ਰੂਮ ਬਣਾਉਣੇ ਨੇ, ਕੋਈ ਹੋਰ ਕਿਸੇ ਵੀ ਪ੍ਰਕਾਰ ਦੀ ਕੋਈ ਜ਼ਰੂਰਤ ਆ, ਅਸੀਂ ਹਰ ਜ਼ਰੂਰਤ ਨੂੰ ਪੂਰਾ ਕਰਾਂਗੇ।
ਪੰਜਾਬ ਸਰਕਾਰ ਨੇ ਸਿੱਖਿਆ ਕ੍ਰਾਂਤੀ ਤਹਿਤ ਸਾਰੇ ਸਕੂਲਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦੇ ਬਦਲਾਅ ਕੀਤਾ। ਇਸ ਸਕੂਲ ਦੀ ਵਾਰ-ਵਾਰ ਇੱਕ ਡਿਮਾਂਡ ਸੀਗੀ ਕਿ ਇੱਥੇ ਜਿਹੜੀ ਚਾਰ ਦੀਵਾਰੀ ਦੀ ਲੋੜ ਆ। ਸਰ ਸਕੂਲ ਨੇ ਅਪਰੋਚ ਕੀਤਾ ਐਮਐਲਏ ਸਾਹਿਬ ਨੂੰ, ਸਰਕਾਰ ਨੇ ਬੜੀ ਵਧੀਆ ਗੱਲਬਾਤ ਸੁਣੀ ਇਹਨਾਂ ਦੀ ਤੇ ਇਹਨਾਂ ਨੂੰ ਚਾਰ ਦੀਵਾਰੀ ਜਿਹੜੀ ਹੈ ਮੇਨ ਡਿਮਾਂਡ ਸੀਗੀ ਬਹੁਤ ਲੰਮੇ ਸਮੇਂ ਤੋਂ, ਉਹ ਇਹਨਾਂ ਨੂੰ ਚਾਰ ਦੀਵਾਰੀ ਦਿੱਤੀ ਹੈ। ਤੇ ਅੱਜ ਐਮਐਲਏ ਸਾਹਿਬ ਨੇ ਇਹ ਵੀ ਗੱਲ ਕਹਿ ਗਏ ਹੈ ਵੀ ਜਿਹੜੀ ਇਹਨਾਂ ਦੇ ਕਮਰਿਆਂ ਦੀ ਡਿਮਾਂਡ ਹੈ, ਉਹ ਵੀ ਸਾਨੂੰ ਦੱਸ ਦਿਓ, ਲਿਖਤੀ ਰੂਪ ਵਿੱਚ ਦੇ ਦਿਓ, ਉਹ ਵੀ ਅਸੀਂ ਜਲਦੀ ਤੋਂ ਜਲਦੀ ਜਿਹੜੀ ਆ ਪੂਰੀ ਕਰ ਦਾਂਗੇ।
ਅਧਿਆਪਕ ਪੂਰੇ ਹੈ ਜੀ ਇਸ ਸਕੂਲ ਦੇ ਵਿੱਚ?
ਬਿਲਕੁਲ ਜੀ। ਪੰਜਾਬ ਸਰਕਾਰ ਦੇ ਨਾ ਇੱਕ ਖਾਸ ਗੱਲ ਜਿਹੜੀ ਮੈਂ ਇੱਥੇ ਕਹਿਣਾ ਚਾਹੁੰਦਾ, ਪੰਜਾਬ ਦੇ ਵਿੱਚ ਸਰਕਾਰਾਂ ਬਹੁਤ ਰਹੀਆਂ, ਪੰਜਾਬ ਦੇ ਵਿੱਚ ਕਿ ਸੋਰਸ ਦੀ ਕੋਈ ਕਮੀ ਨਹੀਂ ਹੈ। ਬਸ ਜਿਹੜੀ ਵੱਡੀ ਜਿਹੜੀ ਇਹਨਾਂ ਦੀ ਦੇਣ ਹੈਗੀ ਹੈ, ਇਹਨਾਂ ਨੇ ਧਿਆਨ ਦਿੱਤਾ, ਹਰ ਇੱਕ ਚੀਜ਼ ਵੱਲ ਧਿਆਨ ਦਿੱਤਾ। ਧਿਆਨ ਦੇ ਨਾਲ ਹੀ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਸਹੀ ਹੁੰਦੀਆਂ, ਸੁਖਾਲੀਆਂ ਹੋ ਜਾਂਦੀਆਂ। ਧਿਆਨ ਦੇਣ ਦੇ ਨਾਲ ਹੀ ਇਹਨਾਂ ਨੇ ਜਿੱਥੇ ਵੀ ਅਧਿਆਪਕਾਂ ਨੂੰ, ਸਕੂਲ ਨੂੰ ਕਿਸੇ ਵੀ ਤਰ੍ਹਾਂ ਦੀ ਲੋੜ ਹੈ, ਇੱਥੋਂ ਤੱਕ ਕਿ ਬੱਚਿਆਂ ਨੂੰ ਵੀ ਜਿਹੜੀ ਵੀ ਲੋੜ ਹੈਗੀ ਹੈ, ਉਹ ਸਾਰੀ ਦੀਆਂ ਸਾਰੀਆਂ ਸਰਕਾਰ ਪੂਰਾ ਕਰਦੀ ਹੁੰਦੀ ਹੈ। ਉਹਦਾ ਕਾਰਨ ਸਿਰਫ ਇੱਕ ਹੀ ਹੈ, ਇਹ ਧਿਆਨ ਜਿਹੜਾ ਹੈਗਾ ਉਹ ਬਹੁਤ ਜ਼ਰੂਰੀ ਹੈ।
ਹਾਂਜੀ, ਅਸੀਂ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਸਰਦਾਰ ਮਨਜੀਤ ਸਿੰਘ ਜੀ ਦਾ। ਉਹਨਾਂ ਨੇ ਆ ਕੇ ਇੱਥੇ ਉਦਘਾਟਨ ਕੀਤਾ। ਅਸੀਂ ਉਹਨਾਂ ਤੱਕ ਅਪਰੋਚ ਕੀਤੀ ਸੀ ਕਿ ਵੀ ਸਾਡੀ ਚਾਰ ਦੀਵਾਰੀ ਬਣ- ਬਣਨ ਵਾਲੀ ਆ, ਤਾਂ ਉਹਨਾਂ ਨੇ ਸਾਡੀ ਅੱਗੇ ਡਿਮਾਂਡ ਰੱਖੀ ਤੇ ਉਸ ਤੋਂ ਸਾਨੂੰ ਗ੍ਰਾਂਟ ਮਿਲੀ। ਉਹਦੇ ਨਾਲ ਕੀ ਆ, ਸਾਰੀ ਚਾਰ ਦੀਵਾਰੀ ਨਵੀਂ ਬਣੀ। ਔਰ ਅੱਗੇ ਵੀ ਅਸੀਂ ਉਹਨਾਂ ਵੱਲ- ਅੱਗੇ ਕਮਰੇ ਆ ਸਾਡੇ ਥੋੜੇ ਜਿਹੜੇ ਕਿ ਬਣਾਉਣ ਵਾਲੀਆਂ, ਛੱਤਾਂ ਖਰਾਬ ਆ, ਉਹਨਾਂ ਦੀ ਵੀ ਡਿਮਾਂਡ ਰੱਖੀ ਆ। ਉਹਨਾਂ ਨੇ ਉਹ ਵੀ ਬਹੁਤ ਅ, ਸਾਨੂੰ ਵਿਸ਼ਵਾਸ ਦਵਾ ਕੇ ਗਏ ਆ ਕਿ ਵੀ ਸਾਨੂੰ ਮੰਗ ਪੱਤਰ ਦੇ ਦਿਓ, ਕੋਈ ਗੱਲ ਨਹੀਂ, ਅਸੀਂ ਤੁਹਾਡੀ ਪਹੁੰਚ ਅੱਗੇ ਤੱਕ ਅਸੀਂ ਪਹੁੰਚਾਵਾਂਗੇ ਔਰ ਤੁਹਾਨੂੰ ਉਹ ਡਿਮ- ਵੀ ਗ੍ਰਾਂਟ ਦਵਾਵਾਂਗੇ।
ਇਹ ਤਿਆਰੀਆਂ ਤਾਂ ਸਾਨੂੰ ਜੀ ਕਾਫੀ ਦਿਨ ਹੋ ਗਏ ਸੀਗੇ ਕਰਦੇ ਹੋਏ, ਪਰ ਕੱਲ ਤੋਂ ਜਦੋਂ ਦਾ ਸਾਨੂੰ ਪਤਾ ਚੱਲਿਆ, ਮੈਮ ਨੇ ਦੱਸਿਆ ਵੀ ਆਪਣਾ ਜਿਹੜਾ ਹੈ ਕੱਲ ਦਾ ਸ਼ੈਡਿਊਲ ਹੋਇਆ ਹੈਗਾ ਸੈੱਟ, ਤੇ ਉਹਦੇ ਵਾਸਤੇ ਅਸੀਂ ਬਸ ਕੱਲ ਤੋਂ ਹੀ ਸਾਰਾ staff, mid day meal cook, workers, ਸਾਰੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਪ੍ਰਬੰਧ ਅੱਜ ਨੇਪਰੇ ਚੜਿਆ। ਤੇ ਬਹੁਤ ਖੁਸ਼ੀ ਵੀ ਮਹਿਸੂਸ ਹੋਈ ਇੱਥੇ ਕੰਮ ਕਰਦਿਆਂ ਹੋਇਆਂ ਵੀ ਸਾਰੇ ਜਿਹੜੇ ਆ ਆਪਸ ਦੇ ਵਿੱਚ ਇੱਕ ਫੈਮਿਲੀ ਦੀ ਤਰ੍ਹਾਂ ਹੀ ਸਾਰਿਆਂ ਨੇ ਸਹਿਯੋਗ ਦਿੱਤਾ। ਕਿਸੇ ਨੂੰ ਕੰਮ ਦੇ ਵਿੱਚ ਕਿਸੇ ਨੂੰ ਕਹਿਣ ਦੀ ਜ਼ਰੂਰਤ ਨਹੀਂ ਪਈ ਵੀ ਇਹ ਡਿਊਟੀ ਤੇਰੀ ਹੈ ਜਾਂ ਕੁਛ ਹੈ। ਸਾਰਿਆਂ ਨੇ ਆਪਦਾ ਆਪਦਾ ਫਰਜ਼ ਸਮਝਦੇ ਹੋਏ ਇਹ ਡਿਊਟੀਆਂ ਕੀਤੀਆਂ ਤੇ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਮੈਡਮ ਦਾ ਵੀ, ਜਿਨ੍ਹਾਂ ਦੇ ਨਿਰਦੇਸ਼ਾਂ ਅਨੁਸਾਰ ਅਸੀਂ ਇਹ ਕੰਮ ਕੀਤਾ। ਉਹਨਾਂ ਨੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਸਾਨੂੰ ਕਿਹਾ ਤੇ ਅਸੀਂ ਉਵੇਂ ਉਵੇਂ ਸਾਰੀ ਜਿਹੜੀ ਹੈ ਕੰਮ ਦੀ ਕਾਰਵਾਈ ਨਿਪਟਾਉਂਦੇ ਰਹੇ। ਬਹੁਤ ਹੀ ਧੰਨਵਾਦ ਕਰਦੇ ਹਾਂ ਅਸੀਂ ਇੱਥੇ ਪਹੁੰਚੇ ਹੋਏ ਸਾਰੇ ਹੀ ਪਤਵੰਤੇ ਸੱਜਣਾਂ ਦਾ, ਦੂਰ ਦੂਰ ਤੋਂ ਆਏ ਹੋਏ ਸਕੂਲ ਤੋਂ ਆਪਦੇ ਕੁਲੀਗਸ ਦਾ, ਜਿਨ੍ਹਾਂ ਨੇ ਆਪਦਾ ਕੀਮਤੀ ਸਮਾਂ ਤੇ ਬੇਤਹਾਸ਼ਾ ਗਰਮੀ ਨੂੰ ਦੇਖਦੇ ਹੋਏ ਪਰਵਾਹ ਨਾ ਕੀਤੀ, ਸਾਡੇ ਇੱਕ ਸੱਦੇ ਤੇ ਹੀ ਇੱਥੇ ਪਹੁੰਚੇ ਹੈ ਤੇ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ।
ਹਾਂਜੀ, ਅੱਜ ਸਰਕਾਰੀ ਪ੍ਰਾਇਮਰੀ ਸਕੂਲ ਰਣਸੀਂਹ ਕਲਾਂ ਵਿਖੇ ਅ, ਸਿੱਖਿਆ ਕ੍ਰਾਂਤੀ ਤਹਿਤ ਜੋ ਵੀ ਪ੍ਰੋਗਰਾਮ ਸੀ ਅ, ਉਦਘਾਟਨ ਦਾ ਨਵੀਂ ਚਾਰ ਦੀਵਾਰੀ ਦਾ, ਸਾਡੀ ਡਿਮਾਂਡ ਸੀ ਕਿ ਸਾਨੂੰ ਅ, ਉੱਨੀ ਸੌ ਚੌਂਹਠ ਦੀ ਲਗਭਗ ਇਹ ਚਾਰ ਦੀਵਾਰੀ ਬਣੀ ਹੋਈ ਸੀਗੀ, ਜੋ ਕਿ ਬਹੁਤ ਲੰਬੇ ਅਰਸੇ ਤੋਂ ਬਾਅਦ ਸਾਡੀ ਇਹ ਡਿਮਾਂਡ ਸੁਣੀ ਗਈ ਹੈ ਤੇ ਨਵੀਂ ਚਾਰ ਦੀਵਾਰੀ ਬਣੀ ਹੈ ਤੇ ਉਹਦੇ ਲਈ ਅੱਜ ਅ, ਉਦਘਾਟਨ ਸੀ ਚਾਰ ਦੀਵਾਰੀ ਦਾ। ਉਹਦੇ ਲਈ ਪਹੁੰਚੇ ਸਾਡੇ ਹਲਕਾ ਵਿਧਾਇਕ ਸਰਦਾਰ ਮਨਜੀਤ ਸਿੰਘ ਜੀ, ਅ, ਜਿਨ੍ਹਾਂ ਦਾ ਅਸੀਂ ਇੱਥੇ ਪਹੁੰਚਣ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਮੂਹ ਸਟਾਫ ਜਿਨ੍ਹਾਂ ਨੇ ਮੇਰੀ ਹੈਲਪ ਕੀਤੀ ਹੈ, ਇੱਕ ਫੈਮਿਲੀ ਦੀ ਤਰ੍ਹਾਂ ਵੀ ਸਾਰਾ ਅਰੇਂਜ ਕੀਤਾ ਹੈ, ਵੀ ਮੈਨੂੰ ਜ਼ਿਆਦਾ ਕਹਿਣਾ ਵੀ ਨਹੀਂ ਪਿਆ ਤੇ ਬਹੁਤ ਬਹੁਤ ਧੰਨਵਾਦ ਮੇਰੇ ਸਮੂਹ ਸਟਾਫ ਦਾ। ਬਾਕੀ ਜਿੰਨੇ ਵੀ ਪਿੰਡ ਵਿੱਚੋਂ ਆਏ ਆ, ਅ, ਮਹਾਨ ਸ਼ਖਸੀਅਤਾਂ, ਆਦਰਯੋਗ ਸ਼ਖਸੀਅਤਾਂ, ਉਹਨਾਂ ਦਾ ਵੀ ਮੈਂ ਦਿਲੋਂ ਧੰਨਵਾਦ ਕਰਦੀ ਹਾਂ।